ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਢਿੱਲਵਾਂ ਕਲਾਂ ਦੇ ਵਿੱਚ। ਇਹ ਪਿੰਡ ਰਹਿ ਜਾਂਦਾ ਵਾ ਮਿੱਤਰੋ, ਜਦੋਂ ਤੁਸੀਂ ਕੋਟਕਪੂਰੇ ਤੋਂ ਲੈ ਕੇ ਜਿਹੜਾ ਅੰਮ੍ਰਿਤਸਰ ਵਾਲਾ ਬਾਈਪਾਸ ਆ, ਉਸ ਬਾਈਪਾਸ ਤੋਂ ਵੀ ਸੜਕ ਆ ਜਾਂਦੀ ਆ, ਤੇ ਜਦੋਂ ਆਪਾਂ ਕੋਟਕਪੂਰੇ ਤੋਂ ਬਾਈਪਾਸ ਜਿਹੜਾ ਬਾਹਰ ਨਿਕਲ ਕੇ ਸੜਕ ਜਿਹੜੀ ਬਾਈਪਾਸ ਨੂੰ ਫੜਾਉਂਦੀ ਆ, ਜਿਹੜੀ ਬਰਗਾੜੀ ਵਾਲੇ ਪਾਸੇ ਨੂੰ ਜਾਂਦੀ ਆ, ਉਹ ਸੜਕ ਦੇ ਉੱਤੇ ਵੀ ਇਹ ਪਿੰਡ ਆ ਜਾਂਦਾ। ਕਹਿਣ ਤੋਂ ਭਾਵ ਇਹ ਆ ਵੀ ਕੋਟਕਪੂਰੇ ਦੀ ਬੁੱਕਲ ਦਾ ਨਿੱਘ ਮਾਣ ਦਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੇ ਆ। ਇੱਕ ਤੁਹਾਨੂੰ ਬਰੀਡ ਵਾਈਜ਼ ਬਣਾਵਟ ਬਣਤਰ ਦੇ ਵਿੱਚ ਪੂਰੀ ਚੰਗੀ ਵੱਛੀ ਵਿਖਾਉਣੀ ਆ ਜਰਸੀ ਦੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਉਹ ਤਾਂ ਮੁੱਢਲੀ ਜਾਣਕਾਰੀ ਆਪਾਂ ਮਾਲਕ ਤੋਂ ਲਵਾਂਗੇ। ਆਓ ਮਿਲਦੇ ਆ ਬਾਈ ਨੂੰ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ, ਬਹੁਤ ਵਧੀਆ, ਠੀਕ ਠਾਕ, ਬਾਬਾ ਜੀ ਦੀ ਮਿਹਰ ਵੱਲੋਂ।
ਸਿਹਤਾਂ ਘਰ ਪਰਿਵਾਰ ਜੀ? ਚਲੋ ਸ਼ੁਕਰ ਆ। ਇੱਕ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ।
ਤੁਹਾਡਾ ਧੰਨਵਾਦ ਬਾਈ ਜੀ ਪਹੁੰਚਣ ਤੇ।
ਬਾਈ ਨਾਮ ਦੱਸ ਦੀ ਇੱਕ ਵਾਰੀ।
ਲਖਵੀਰ ਸਿੰਘ ਗਿੱਲ ਆ ਬਾਈ ਜੀ, ਬਲਵੰਤ ਸਿੰਘ ਗਿੱਲ।
ਠੀਕ ਹੈ ਜੀ, ਸਨ ਆਫ ਜੀ। ਠੀਕ ਆ ਲਖਵੀਰ ਬਾਈ, ਫਿਰ ਜਿਹੜੀ ਇਹ ਗਾਂ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ ਬਾਈ ਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ ਹਾਂਜੀ।
ਕਿੰਨੇ ਦਿਨ ਪਏ ਆ ਇਹਦੇ ਦਿਨ ਪੂਰੇ?
ਇਹ ਤੇਰਾਂ ਤਰੀਕ ਨੂੰ ਦਿਨ ਪੂਰੇ ਆ।
ਕਿੰਨੀ ਤਰੀਕ ਨੂੰ ਬਾਈ?
ਤੇਰਾਂ ਨੂੰ ਜੀ।
ਤੇਰਾਂ ਤਰੀਕ ਨੂੰ।
ਹਾਂਜੀ, ਤੇਰਾਂ ਨੂੰ।
ਅੱਜ ਮੰਨ ਲਓ ਤੁਸੀਂ ਸੱਤ ਹੋ ਗਈ, ਪੰਜ ਦਿਨ ਪਏ ਆ ਫਿਰ, ਪੰਜ ਛੇ ਦਿਨ ਹਨਾ।
ਸੱਤ, ਹਾਂਜੀ, ਛੇ ਦਿਨ ਪਏ।
ਠੀਕ ਆ ਬਾਈ, ਦੁੱਧ ਕਿੰਨੇ ਕੁ ਦੇ ਗਈ ਬਾਈ ਪਹਿਲੇ ਸੂਏ?
ਹਾਂਜੀ ਹਾਂ। ਇਹ ਪਹਿਲੇ ਸੂਏ ਦਿੱਤਾ ਬਾਈ ਨੇ ਤੇਰਾਂ ਚੌਦਾਂ ਲੀਟਰ।
ਤੇਰਾਂ ਚੌਦਾਂ ਲੀਟਰ ਪਹਿਲੇ ਸੂਏ ਦੇ ਗਈ ਸੀ।
ਹਾਂਜੀ ਹਾਂਜੀ
ਇਹਦੇ ਕੋਈ ਸੀਮਨ ਵਗੈਰਾ ਦਾ ਪਤਾ ਆਪਾਂ ਨੂੰ ਕਿਹੜੇ ਦੀ ਇਹ ਆ?
ਹਾਂਜੀ, ਹੈਗਾ ਆਪਣੇ ਕੋਲੇ ਡਰਾ।
ਠੀਕ ਆ ਬਾਈ, ਓਕੇ।
ਹਾਂਜੀ
ਠੀਕ ਹੈ, ਸਟਰਾ ਪਿਆ ਹੋਇਆ ਜਾਂਦਾ ਹੈ। ਠੀਕ ਠੀਕ ਹੈ ਬਾਈ, ਠੀਕ ਆ।
ਹਾਂਜੀ, ਪਿਆ ਡੈਨਮਾਰਕ, ਡੈਨਮਾਰਕ ਦਾ।
ਤੇ ਡੈਨਮਾਰਕ ਦਾ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਬਾਈ ਫਿਰ ਆਪਾਂ ਇਹਦਾ ਹੁਣ ਰੇਟ ਕੀ ਤੈਅ ਕਰਾਂਗੇ?
ਰੇਟ ਇਹਦਾ ਬਵੰਜਾ ਹਜ਼ਾਰ ਰੁਪਈਆ ਜੀ।
ਬਵੰਜਾ ਹਜ਼ਾਰ ਰੁਪਿਆ ਰੇਟ ਆ, ਮਾਨਤਾਨ ਇਹਦੇ ਵਿੱਚੋਂ ਕਰ ਦੇਂਗੇ।
ਹਾਂ, ਵਿੱਚੋਂ ਕਰ ਦਿਆਂਗੇ ਜਿਹੜਾ ਤੁਹਾਡੀ ਵੀਡੀਓ ਵੇਖ ਕੇ।
ਤੇ ਤੁਸੀਂ ਚੋਂਦੇ ਰਹੇ, ਚਵਾਈ ਚੂਈ ਵਧੀਆ ਓਕੇ ਰਹੀ?
ਬਹੁਤ ਵਧੀਆ।
ਠੀਕ ਆ ਬਾਈ, ਠੀਕ ਆ। ਫਿਰ ਤਾਂ ਯਾਰ ਥੱਲੋਂ ਵੀ ਚੰਗੀ ਤਿਆਰ ਹੋ ਜੂਗੀ ਜਿਵੇਂ ਦਿਨ ਪੰਜ ਸੱਤ ਪਏ ਆ ਜੇ।
ਹਾਂ, ਬਹੁਤ ਸੋਹਣੀ ਹੋਈ ਜਾਂਦੀ ਬਾਈ, ਹਜ਼ਾਰ ਢਿੱਲਾਂ ਢੁੱਲਾਂ ਬਹੁਤ ਪਈਆਂ ਇੱਥੇ ਇਹਦੇ, ਬਹੁਤ ਸੋਹਣਾ ਲੇਵਾ ਬਣਾਉਂਦੀ ਹੈ ਆਪਦੇ ਵੇਦ ਦੇ ਹਿਸਾਬ ਨਾਲ ਇਹ।
ਹੂੰ ਹੂੰ ਸੋਹਣੀ ਤਿਆਰ ਹੋ ਜੂਗੀ।
ਹਾਂ, ਬਹੁਤ ਸੋਹਣੀ ਤਿਆਰ ਹੋ ਜਾਂਦੀ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਦੂਜਾ ਸੂਆ ਸੂੰਦੀ ਆ, ਡੈਨਮਾਰਕ ਦੇ ਜਿਹੜੇ ਨੰਬਰ ਦੀ ਆ, ਕਿਸੇ ਦੀ ਉਹ ਸਟਰਾ ਪਾਈ ਹੋਣੀ ਤੁਹਾਨੂੰ ਦੱਸ ਦੇਣਗੇ ਵੇਖ ਕੇ, ਕੋਈ ਗੱਲ ਨਹੀਂ। ਰੇਟ ਆਪਾਂ ਪੁੱਛ ਲੈਂਦੇ ਆ ਬਾਈ, ਰੇਟ ਫਿਰ ਉਹਨਾਂ ਦਾ ਬਵੰਜਾ ਹਜ਼ਾਰ ਰੁਪਏ, ਮਾਨਤਾਨ ਇਹਦੇ ਵਿੱਚੋਂ ਖੁੱਲ੍ਹਾ ਡੁੱਲਾ।
ਬਵੰਜਾ ਹਜ਼ਾਰ ਰੁਪਈਆ। ਹਾਂਜੀ, ਵਿੱਚੋਂ ਕਰ ਦਿਆਂਗੇ।
ਠੀਕ ਹੈ। ਲੈ ਮਿੱਤਰੋ, ਬਵੰਜਾ ਹਜ਼ਾਰ ਰੁਪਏ ਇਹਦਾ ਰੇਟ ਆ, ਉਹਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੂਆ ਦੂਜਾ ਸੂੰਦੀ ਆ। ਅੱਜ ਸੱਤ ਤਰੀਕ ਨੂੰ ਇਹ ਕੈਮਰੇ ਦੀ ਅੱਖ ਦੇ ਵਿੱਚ ਕੈਦ ਹੋਈ ਆ। ਤੇਰਾਂ ਤਰੀਕ ਨੂੰ ਇਹ ਆਪਣੇ ਕਾਗਜ਼ੀ ਜਿਹੜੇ ਗਿਣਤੀ ਵਾਲੇ ਦਿਨ ਹੁੰਦੇ ਆ ਉਹ ਪੂਰੇ ਕਰਦੀ ਆ। ਜੇ ਦੋ ਚਾਰ ਦਿਨ ਉੱਪਰ ਵੀ ਲੈ ਗਈ ਤਾਂ ਮੇਰਾ ਮਨ ਕਹਿੰਦਾ ਵੀ ਚੰਗਾ ਖਲਾਰਾ ਜਿਹੜਾ ਖਲਾਰੂਗੀ, ਥੱਲੋਂ ਚੰਗੀ ਸੋਹਣੀ ਤਿਆਰ ਹੋ ਕੇ ਸੂਗੀ। ਬਾਕੀ ਪਲੀ ਸੰਭੀ ਚੰਗੀ ਆ, ਵਜਨ ਵਜੂਦ ਦੇ ਵਿੱਚ ਆ, ਸਰੀਰਕ ਬਣਤਰ ਦੇ ਵਿੱਚ ਕੱਦ ਜਿਹੜਾ ਉਹ ਜਰਸੀ ਵਾਲਾ ਆਮ ਜਿਹੜਾ ਹੁੰਦਾ ਉਹੀ ਆ, ਦਰਮਿਆਨੇ ਕੱਦ ਦੇ ਵਿੱਚ ਹੀ ਆ। ਤੇ ਕੱਦ ਦਾ ਵੱਟਾ ਤਾਂ ਉਹ ਮੈਂ ਨਾ ਇਨਸਾਨ ਜਰਸੀ ਰੱਖੀ ਨਹੀਂ ਹੋਣੀ ਜਿਹੜਾ ਕੱਦ ਦਾ ਵੱਟਾ ਪਾਊਗਾ। ਜਿੰਨੀ ਛੋਟੀ ਦੇ ਵਿੱਚ ਆਊਗੀ ਉਨੀ ਇਹ ਪਿਓਰਟੀ ਦੇ ਵਿੱਚ ਗਾਂ ਆਉਂਦੀ ਹੈ ਮਿੱਤਰੋ, ਹਮੇਸ਼ਾ ਨੋਟ ਰੱਖਿਆ ਜੇ। ਫੇਸ ਕੁਆਲਿਟੀ ਵੇਖੋ ਤੁਸੀਂ ਕਿੱਡੀ ਸੋਹਣੀ, ਨਿੱਕਾ ਜਿਹਾ ਮੂੰਹ ਆ ਜਮਾਂ ਹੀ ਕਰਮਾਂ ਵਾਲੀ ਦਾ, ਮੱਥੇ ਦੇ ਵਿੱਚ ਟੋਆ, ਅੱਖ ਮੋਟੀ, ਉਸੇ ਤਰ੍ਹਾਂ ਹੀ ਕੁਆਲਿਟੀ ਆ ਜਿਹੜੀ ਉਹ ਪੂਰੀ ਜ਼ਬਰਦਸਤ ਆ। ਨੰਬਰ ਦੇ ਦਈਏ ਲਖਵੀਰ ਭਾਈ ਇੱਕ ਵਾਰੀ।
ਹਾਂ, ਚੁਰਾਨਵੇਂ ਛੇ ਸੌ ਛੱਤੀ ਜੀ ਵੀਹ ਚਾਰ ਸੌ ਤੇਈ, ਚੁਰਾਨਵੇਂ ਛੇ ਸੌ ਛੱਤੀ ਵੀਹ ਚਾਰ ਸੌ ਤੇਈ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਠੀਕ ਆ, ਇਸ ਨੰਬਰ ਤੇ ਤੁਸੀਂ ਮਿੱਤਰੋ ਬਾਈ ਨਾਲ ਗੱਲਬਾਤ ਕਰਨੀ ਆ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ। ਕੋਟਕਪੂਰੇ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ ਪਿੰਡ ਢਿੱਲਵਾਂ ਕਲਾਂ। ਵਧੇਰੇ ਜਾਣਕਾਰੀ ਲਈ ਸੰਪਰਕ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।